ਉਹ ਸਾਹਮਣੇ ਟੋਲ ਆ ਭਾਰਤਮਾਲਾ ਦਾ, ਠੀਕ ਆ, ਸੁਲਤਾਨਪੁਰ, ਗੁਜਰਾਤ ਦੇ ਵਿੱਚ। ਤੇ ਆਹ ਰੋਡ ਦੇਖੋ ਕਿੰਨਾ ਕੁ ਬੁਰਾ ਹਾਲ ਹੈ ਇਹਦਾ। ਜਦੋਂ ਇਹ ਟੋਲ ਦੇ ਨੇੜੇ ਤੇੜੇ ਨਹੀਂ ਰੋਡ ਸਹੀ ਕਰ ਸਕਦੇ, 30-35 ਕਿਲੋਮੀਟਰ ਦੇ ਵਿੱਚ ਵਿੱਚ ਰੋਡ ਟੁੱਟਿਆ ਹੋਇਆ, ਤਾਂ ਉਹਦਾ ਤਾਂ ਇਹ ਕੀ ਸੁਧਾਰ ਕਰਨਗੇ? ਤੇ ਬਾਕੀ ਜਦੋਂ ਇਹ ਰੋਡਾਂ ਦੇ ਇਹ ਹਾਲ ਹੈਗਾ ਵੱਡਿਆਂ ਦੇ, ਤਾਂ ਛੋਟੇ ਰੋਡਾਂ ਦਾ ਕੀ ਹਾਲ ਹੋਊ ਗੁਜਰਾਤ ਦਿਆਂ ਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਠੀਕ ਹੈ ਨਾ? ਲੈ, ਬਹੁਤ ਬੁਰਾ ਹਾਲ ਆ ਬਾਈ ਰੋਡ ਦਾ। ਜਿਹੜੇ ਵੀਰ ਕਹਿੰਦੇ ਨੇ ਗੱਡੀ ਤੇਲ ਵੱਧ ਖਾਣ ਲੱਗ ਗਈ, ਬਾਈ ਤੇਲ ਗੱਡੀ ਨਹੀਂ ਵੱਧ ਖਾਣ ਲੱਗ ਗਈ ਆ, ਰੋਡ ਕਰਕੇ ਤੇਲ ਵੱਧ ਖਾਂਦੀ ਆ ਗੱਡੀ। ਜਦੋਂ ਗੱਡੀ ਨੇ ਟਾਪ ਤਾਂ ਲੈਣਾ ਨਹੀਂ ਬਾਈ 35 ਕਿਲੋਮੀਟਰ ਦੇ ਏਰੀਏ 'ਚ। 3.2 ਦੀ ਐਵਰੇਜ ਦੇ ਰਹੀ ਸੀ ਗੱਡੀ, 2.9 ਤੇ ਆ ਗਈ। ਰਾਤ ਨੂੰ ਚੱਲਣ ਵਾਲਾ ਤਾਂ ਇਹ ਰੋਡ ਬਾਈ ਜਮੀ ਨਹੀਂ ਹੈਗਾ, ਠੀਕ ਆ। ਕੋਈ ਇਹੋ ਜਿਹਾ ਮਹਿੰਗਾ ਮਾਲ ਭਰ ਕੇ ਮੇਰਾ ਵੀਰ ਭਰਾ ਕੋਈ ਵੀ, ਠੀਕ ਆ, ਪੰਗਾ ਨਾ ਲਵੇ, ਕਿਉਂਕਿ ਬਾਈ ਗੱਡੀ ਤਾਂ ਇਹ ਤੇ ਤੁਰਦੀ ਹੈ ਨਹੀਂ। ਪਹਿਲਾ, ਦੂਜਾ, ਤੀਜਾ, ਚੌਥਾ, ਬਸ ਇਹ ਗੇਅਰਾਂ 'ਚ ਗੱਡੀ ਰਹਿੰਦੀ ਆ। ਤੇ ਮੈਂ ਬੇਨਤੀ ਓ ਕਰਦਾ ਸਾਰੇ ਭਰਾਵਾਂ ਨੂੰ, ਠੀਕ ਆ, ਵੀ ਕੋਈ ਮਹਿੰਗਾ ਮਾਲ ਭਰ ਕੇ ਬਾਈ ਰਾਤ ਨੂੰ ਇਹ ਰੋਡ ਤੇ ਪੰਗਾ ਨਾ ਲਵੇ, ਕਿਉਂਕਿ ਇਹ ਤੇ ਚੋਰੀ ਤਾਂ ਪਹਿਲੀ ਬਹੁਤ ਆ, ਠੀਕ ਆ। ਤੇ ਜੇ ਕੋਈ ਮੇਰਾ ਵੀਰ ਭਰਾ ਇਹ ਗਲਤੀ ਕਰਦਾ ਤਾਂ ਉਹ ਸਮਝ ਲਓ ਵੀ ਆਪਦਾ ਜ਼ਿੰਮੇਵਾਰ ਆਪ ਹੀ ਹੋਊਗਾ। ਕਹਿਣ ਦਾ ਭਾਵ ਕਿਉਂ ਇਹਨਾਂ ਨੇ ਤਾਂ ਮੁੜ ਕੇ ਦੰਦ ਕੱਢ ਕੇ ਦਿਖਾ ਦੇਣੇ ਆ ਬਾਈ। ਹੁਣ ਤੁਸੀਂ ਆਹ ਇੱਥੇ ਹਾਲ ਦੇਖ ਲਓ, ਆਹ ਟੈਂਕੀ ਤੁਹਾਨੂੰ ਮੈਂ ਦਿਖਾਉਣਾ, ਲੰਘੂਗੀ ਮੂਹਰੇ ਗੱਡੀ। ਐ ਹਿਸਾਬ ਲਾ ਲਓ, ਜੇ ਕੋਈ ਬਾਹਲੀ ਜ਼ਿਆਦੇ ਨਜਾਇਜ਼ ਹਾਈਟ ਵਾਲੀ ਗੱਡੀ ਹੋਵੇ, ਮੇਰੇ ਹਿਸਾਬ ਨਾਲ ਉਹ ਡਿੱਗ ਵੀ ਸਕਦੀ ਆ। ਗੱਡੀ ਜਮੀ ਬਿਲਕੁਲ ਟੇਢੀ ਹੋ ਜਾਂਦੀ ਹੈ ਇੱਕ ਪਾਸੇ ਨੂੰ ਬਿਲਕੁਲ। ਆਹ ਟੈਂਕੀ ਦੇਖੋ ਕਿਵੇਂ ਲੰਘੂਗੀ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਆਪਣੀ ਗੱਡੀ ਵੀ ਪੂਰੀ ਐਨ ਟੇਢੀ ਹੋ ਕੇ ਲੰਘੀ ਆ ਬਾਈ। ਤਾਂ ਸੋ ਮੈਂ ਇਹੀ ਬਾਰ-ਬਾਰ ਬਾਈ ਬੇਨਤੀ ਕਰਦਾ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਜਿਹੜਾ ਕੋਈ ਵੀਰ ਭਾਈ ਇਸ ਰੋਡ ਤੇ ਆਉਂਦਾ, ਉਹ ਰਾਤ ਨੂੰ ਨਾ ਆਵੇ, ਦਿਨੇ ਆਵੇ, ਠੀਕ ਆ। ਉਸ ਦੇਖੋ, ਉਹ ਟੈਂਕੀ ਸੀਗੀ, ਉਹ ਤਾਂ ਲੰਘ ਗਈ। ਆ ਹੁਣ ਆਪਾਂ ਲੰਘ ਗਈ ਆਪਣੀ ਗੱਡੀ। ਵੈਸੇ ਤਾਂ ਮੈਂ ਕੰਡਕਟਰ ਨੂੰ ਕਹਿੰਦਾ ਸੀਗਾ ਵੀ ਉੱਥੋਂ ਅੱਗੇ ਖੜ ਕੇ ਫੇਰ ਵੀਡੀਓ ਬਣਾਈਂ, ਪਤਾ ਲੱਗ ਜੇ। ਤਾਂ ਸੋ ਬਾਈ ਆਪਦਾ ਧਿਆਨ ਨਾਲ ਚੱਲਿਆ ਕਰੋ, ਮੈਂ ਇਹੀ ਗੱਲ ਬਾਰ-ਬਾਰ ਕਹਿਣਾ ਤੁਹਾਨੂੰ, ਠੀਕ ਆ। ਤੇ ਅੱਗੇ ਤੁਹਾਨੂੰ ਅੱਗੇ ਰੋਡ ਦਿਖਾਉਣਾ ਮੈਂ, ਇਦੂੰ ਅੱਗੇ ਜਮੀ ਬੁਰਾ ਹਾਲ ਆ ਰੋਡਾਂ ਦਾ, ਬਾਹਲਾ ਜ਼ਿਆਦੇ ਨਜਾਇਜ਼, ਠੀਕ ਆ। ਜਿਵੇਂ ਕਿ ਖੇਤਾਂ ਵਾਲੀਆਂ ਪਹੀਆਂ ਨਹੀਂ ਹੁੰਦੀਆਂ ਕੱਚੀਆਂ, ਇਸ ਤਰ੍ਹਾਂ ਦੇ ਹਾਲ ਨੇ ਰੋਡ ਦੇ ਬਾਈ।
ਤੇ ਬਾਕੀ ਬਾਈ ਇਹ 35 ਕਿਲੋਮੀਟਰ ਦਾ ਏਰੀਆ, ਪਹਿਲਾਂ ਆਪਾਂ ਪੁਰਾਣਾ ਰੋਡ ਆਉਂਦਾ ਹੁੰਦੇ ਸੀ, ਉਹ ਵੀ ਇਹੀ ਹਾਲ ਸੀ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਸਾਨੂੰ ਐ ਸੁੱਖ ਮਿਲ ਗਿਆ ਸੀਗਾ, ਸਾਨੂੰ ਐ ਸੀਗਾ ਵੀ ਹਾਂ ਭਾਰਤਮਾਲਾ ਰੋਡ ਚੱਲ ਪਿਆ, ਖੱਡਿਆਂ ਤੋਂ ਰਾਹਤ ਮਿਲ ਗਈ, ਵੀ ਉਹ ਰੋਡ ਤੇ ਬਾਹਲਾ ਮੱਥਾ ਮਾਰਨਾ ਪੈਂਦਾ ਸੀ, ਪਰ ਬਾਈ ਨਹੀਂ। ਆਹ ਦੇਖੋ ਹੁਣ ਇਦੋਂ ਅੱਗੇ ਕੀ ਹਾਲ ਆ ਰੋਡ ਦਾ, ਠੀਕ ਆ। ਤੁਹਾਨੂੰ ਐ ਲੱਗਦਾ ਵੀ ਕੋਈ ਇਹ ਹਾਈਵੇ ਰੋਡ ਹੋਊਗਾ ਜਾਂ ਨੈਸ਼ਨਲ ਹਾਈਵੇ ਰੋਡ ਹੋਊਗਾ, ਠੀਕ ਆ, ਸਟੇਟ ਹਾਈਵੇ ਹੋਊਗਾ, ਕੋਈ ਇਹੋ ਜਿਹਾ ਵੀ ਨਹੀਂ। ਤੁਹਾਨੂੰ ਐ ਫੀਲ ਆਊਗੀ ਵੀ ਅਸੀਂ ਤਾਂ ਖੇਤਾਂ 'ਚ ਤੁਰੇ ਫਿਰਦੇ ਆ, ਜਿਵੇਂ ਖੇਤਾਂ ਨੂੰ ਕੱਚੀਆਂ ਪਈਆਂ ਨੇਗੀਆਂ। ਤਾਂ ਬਾਕੀ ਬਾਈ ਵਾਰ-ਵਾਰ ਇਹੀ ਕਹਿਣਾ ਗਾ, ਠੀਕ ਆ, ਰਾਤ ਨੂੰ ਪੰਗਾ ਨਾ ਲਿਓ ਰੋਡ ਤੇ। ਤੇ ਆਹ ਹਾਲ ਤੁਸੀਂ ਦੇਖ ਹੀ ਰਹੇ ਹੋਵੋਗੇ। ਇਹਨਾਂ ਨੂੰ ਕੋਈ ਇਹਨਾਂ ਦੇ ਸਰਕਾਰਾਂ ਦੇ ਜੂੰ ਨੀ, ਐਡੇ ਐਡੇ ਟੂਲ ਲਾ ਰੱਖੇ ਨੇ ਫਰਕ ਦੀ ਵੀ ਕੋਈ ਯਾਰ ਇਹਦੇ ਬੰਦਾ ਅਕਸਰ ਨੂੰ ਅਫਸਰ ਬੰਦਾ ਕੋਈ ਮੰਤਰੀ ਸੰਤਰੀ ਕੋਈ ਤਾਂ ਕਿਤੇ ਤਾਂ ਜਾਂਦੇ ਹੀ ਹੋਣਾ, ਲੰਘਦੇ ਹੀ ਹੋਣਾ ਯਾਰ, ਕਾਰਾਂ ਇੰਨੀਆਂ ਲੰਘਦੀਆਂ ਨੇ, ਕੋਈ ਨਹੀਂ ਬੋਲਦਾ ਯਾਰ ਇਹਨਾਂ ਨੂੰ।